Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। B T V Broadcasting ਦੇ ਇਸ ਸਪੈਸ਼ਲ ਸੈਗਮੈਂਟ ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਔਰ ਅਸੀਂ ਅੱਜ ਅ, ਪਹੁੰਚੇ ਹੋਏ ਹਾਂ ਜੀ ਅ, ਗੁਰੂ ਘਰ ਜਿਹੜਾ ਸਵਾਨਾ ਦੇ ਵਿੱਚ ਹੈ, ਔਰ ਇੱਥੇ ਅੱਜ ਬਹੁਤ ਹੀ ਇੱਕ ਸੋਹਣਾ ਇੱਥੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਹੈ ਜੀ। ਔਰ ਅ, ਪ੍ਰੋਗਰਾਮ ਜਿਹੜਾ ਹੈ ਇਹ ਬਹੁਤ ਹੀ ਅ, ਕਮਾਲ ਦਾ ਤਾਂ ਹੈ ਕਿਉਂਕਿ ਇੱਕ ਸ਼ੋਅ ਜਿਹੜਾ ਹੈ ਪ੍ਰੋਪਰ ਕਰਾਇਆ ਕਰਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਅਸੀਂ ਸਾਰੇ ਅ, ਯਾਦ ਕਰ ਲੈਂਦੇ ਹਾਂ ਸ੍ਰਿਸ਼ਟੀ ਕੀ ਚਾਦਰ ਸਤਿਗੁਰੂ ਤੇਗ ਬਹਾਦਰ। ਇਹ ਅ, ਹਿੰਦ ਕੀ ਚਾਦਰ ਇਹਨਾਂ ਨੂੰ ਕਿਹਾ ਜਾਂਦਾ ਹੈ। ਕਈ ਅ, ਨਾਮਾਂ ਤੋਂ ਨਵਾਜ਼ਿਆ ਇਹਨਾਂ ਨੂੰ ਗਿਆ ਹੈ। ਸਾਡੇ ਗੁਰੂ ਸਾਹਿਬ ਅ, ਨੌਵੀਂ ਪਾਤਸ਼ਾਹੀ, ਅ, ਜਿਨ੍ਹਾਂ ਨੇ ਧਰਮ ਦੇ ਨਾਂ 'ਤੇ ਅ, ਧਰਮ ਨੂੰ ਬਚਾਉਣ ਲਈ ਅ, ਅਪ- ਸ਼ਹਾਦਤ ਦਿੱਤੀ ਔਰ ਇਹਨਾਂ ਦੀ ਸ਼ਹੀਦੀ ਅ, ਨੂੰ ਯਾਦ ਕੀਤਾ ਜਾ ਰਿਹਾ। ਸਾਢੇ ਤਿੰਨ ਸੌ ਸਾਲ ਪੂਰੇ ਹੋਏ ਨੇ ਜੀ, ਔਰ ਦੁਨੀਆ ਦੇ ਵੱਖ-ਵੱਖ ਅ, ਮੁਲਕਾਂ ਦੇ ਵਿੱਚ ਇਸ ਚੀਜ਼ ਨੂੰ ਯਾਦ ਜ਼ਰੂਰ ਕੀਤਾ ਜਾਂਦਾ ਹੈ, ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ। ਪਰ Calgary ਸ਼ਹਿਰ ਦੇ ਇਸ ਗੁਰੂ ਘਰ ਦੇ ਵਿੱਚ ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜੀ Exhibition ਬਣਾਈ ਗਈ ਹੈ, ਜਿੱਥੇ ਤੁਸੀਂ ਇੱਕ ਵਾਰ ਆ ਜਾਂਦੇ ਹੋ ਤੇ ਜੇ ਐਂ ਲੱਗਦਾ ਹੈ ਕਿ ਉਹ ਜਿਹੜੇ ਮੂਮੈਂਟਸ ਨੇ ਦੁਬਾਰਾ ਤੋਂ ਤੁਸੀਂ ਦੇਖ ਸਕਦੇ ਹੋ ਲਾਈਵ, ਇੱਦਾਂ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਦਿਖਾਇਆ ਜਾ ਰਿਹਾ ਹੈ। ਇੱਕ ਬਹੁਤ ਸੋਹਣਾ ਜਿਹੜਾ ਇੱਕ ਲਾਈਟ ਸ਼ੋਅ ਵੀ ਇਹਦੇ ਵਿੱਚ ਸ਼ਾਮਿਲ ਹੈ। ਉਹਦੇ ਵਿੱਚ ਅਸੀਂ Exhibition ਤਾਂ ਕਹਿ ਦਿੰਦੇ ਹਾਂ, ਪਰ Exhibition ਇੱਕ ਬਹੁਤ ਛੋਟਾ ਸ਼ਬਦ ਹੈ ਜੀ। ਇੱਕ ਲਾਈਵ, ਇੱਕ ਲਾਈਟ ਸ਼ੋਅ ਅਸੀਂ ਇਹਨੂੰ ਕਹਿ ਸਕਦੇ ਹਾਂ। ਤੁਹਾਡੇ ਸਕਰੀਨਾਂ ਤੱਕ ਅਸੀਂ ਅੱਜ ਪਹੁੰਚਾ ਰਹੇ ਹਾਂ। ਸੋ B T V Broadcasting ਦੇ ਟੀ ਵੀ ਸਕਰੀਨਸ ਦੇ ਉੱਪਰ ਜੇ ਤੁਸੀਂ ਸਾਡਾ ਪ੍ਰੋਗਰਾਮ ਦੇਖ ਰਹੇ ਹੋ, ਤੁਸੀਂ ਸਾਨੂੰ ਜ਼ਰੂਰ ਦੱਸਣਾ ਹੈ ਜੀ, ਔਰ ਸੋਸ਼ਲ ਮੀਡੀਆ 'ਤੇ ਦੇਖ ਰਹੇ ਹੋ ਤਾਂ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਸੋ ਇਸ ਪ੍ਰੋਗਰਾਮ ਅ, ਦੇ ਲਈ ਹੋਰ ਵੀ ਜਾਣਕਾਰੀ ਤੁਹਾਨੂੰ ਅਸੀਂ ਅ, ਦੇਵਾਂਗੇ ਜੀ। ਔਰ ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਤੇ Exhibition ਦੀ ਸ਼ੁਰੂਆਤ ਔਰ ਤਸਵੀਰਾਂ ਤੁਹਾਡੇ ਸਕਰੀਨ 'ਤੇ ਲਗਾਤਾਰ ਚੱਲ ਰਹੀਆਂ ਨੇ। ਇੱਥੇ ਸੇਵਾਦਾਰ ਮਨਵੀਰ ਸਿੰਘ ਜੀ ਅ, ਇੱਥੇ ਹੈਗੇ ਨੇ ਜੀ, ਔਰ ਇਹਨਾਂ ਤੋਂ ਅਸੀਂ ਇਨਫੋਰਮੇਸ਼ਨ ਲੈਂਦੇ ਹਾਂ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਅੱਜ ਅ, ਜਿਹੜੀ Exhibition ਹੈ ਇਹ ਕਿਹਨਾਂ ਵੱਲੋਂ ਕਰਵਾਈ ਜਾ ਰਹੀ ਹੈ, ਪ੍ਰਬੰਧਕ ਕਮੇਟੀ ਵੱਲੋਂ ਜਾਂ ਸਾਰੇ ਜਿਹੜੇ ਅ, ਮਿਲ ਕੇ ਵੋਲੰਟੀਅਰਸ ਜਿਹੜੇ ਨੇ ਇਹਨੂੰ ਕਰਵਾ ਰਹੇ ਨੇ?
ਹਾਂਜੀ ਬਿਲਕੁਲ, ਦਰਬਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਪ੍ਰਬੰਧਕ ਨੇ ਉਹਨਾਂ ਦੇ ਸਾਥ ਨਾਲ ਤੇ ਗੋਬਿੰਦ ਸਰਵਰ Calgary ਤੇ H K L Calgary, Humility Kindness and Love Organisation ਹੈ ਤੇ ਵੈਬਸਾਈਟ ਹੈ ਆਪਣੀ H K L dot org, ਉਹਨਾਂ ਦੇ ਸੇਵਾਦਾਰਾਂ ਵੱਲੋਂ ਇਹ Exhibition ਕਰਵਾਈ ਜਾ ਰਹੀ ਹੈ।
ਜੀ, ਠੀਕ ਹੈ ਜੀ। ਹੂੰ ਅੱਛਾ ਜੀ। ਸੋ ਇਹਦੇ ਵਿੱਚ ਅਸੀਂ ਜਿਵੇਂ ਅ, ਤਸਵੀਰਾਂ ਅ, ਦਿਖਾ ਰਹੇ ਹਾਂ ਕਿ ਇੱਕ ਤਰ੍ਹਾਂ ਦਾ ਲਾਈਟ ਸ਼ੋਅ ਵੀ ਅਸੀਂ ਇਹਨੂੰ ਕਹਿ ਸਕਦੇ ਹਾਂ ਅ, ਅ, ਜਦੋਂ ਅਸੀਂ ਇਹਨੂੰ ਇੱਕ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਪੇਸ਼ ਕਰਦੇ ਹਾਂ ਜੀ। ਸੋ ਇਹ ਜਿਹੜਾ ਆਈਡੀਆ ਜਾਂ ਤੁਸੀਂ ਕਿਵੇਂ ਸੋਚਿਆ ਕਿ ਇੱਕ ਤਾਂ ਜਦੋਂ ਪਾਠ ਦੇ ਨਾਲ ਜਾਂ ਅਸੀਂ ਉਹਨਾਂ ਨੂੰ ਯਾਦ ਜ਼ਰੂਰ ਕਰਦੇ ਹਾਂ ਜੀ, ਅ, ਹੈ ਨਾ, ਅ, ਗੁਰੂ ਸਾਹਿਬ ਨੂੰ, ਪਰ ਇਹ ਹੁਣ ਅਗਲੀ ਜਨਰੇਸ਼ਨ ਨੂੰ ਦਿਖਾਉਣ ਲਈ ਇੱਕ ਸਾਡੇ ਕੋਲ ਮੌਕਾ ਹੈ। ਮੈਨੂੰ ਲੱਗਦਾ ਹੈ ਕਿ ਅਸੀਂ ਦੱਸ ਸਕਦੇ ਹਾਂ ਕਿ ਦੇਖੋ ਜੀ ਇਹ ਕੁਝ ਹੋਇਆ ਸੀ, ਲਾਈਵ ਤਸਵੀਰਾਂ ਇੱਕ ਤਰ੍ਹਾਂ ਤੋਂ ਜਿਹੜੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ, ਇੱਕ ਇੱਕ ਪੁਆਇੰਟ ਆਫ View ਜਿਹੜਾ ਉਹ ਦੇਖਿਆ ਜਾ ਸਕਦਾ।
ਜੀ ਬਿਲਕੁਲ, ਇਹ ਅਸਲ 'ਚ ਅਸੀਂ ਪੰਜਾਬ ਗਏ ਸੀਗੇ ਜੀ ਪਿਛਲੇ ਮਹੀਨੇ ਤੇ ਉੱਥੇ ਬਾਬਾ ਬਕਾਲਾ ਸਾਹਿਬ ਜਾ ਕੇ ਦਰਸ਼ਨ ਕੀਤੇ ਉੱਥੋਂ ਲੱਗੇ ਉੱਥੇ ਵੀ ਇੱਕ ਅਜਾਇਬ ਘਰ ਦੇ ਵਿੱਚ ਇੱਦਾਂ ਹੀ ਦ੍ਰਿਸ਼ ਲਾਏ ਹੋਏ ਸੀ ਅਤੇ ਸਾਨੂੰ ਉੱਥੋਂ ਆਈਡੀਆ ਆਇਆ ਵੀ ਕਿਉਂ ਨਾ ਇੱਥੇ Calgary ਦੇ ਵਿੱਚ ਵੀ ਆਪਾਂ ਸੰਗਤਾਂ ਨੂੰ ਜਾਣੂ ਕਰਵਾਈਏ, ਕਿਉਂਕਿ ਬਹੁਤੀਆਂ ਸੰਗਤਾਂ ਨੂੰ ਇੰਨਾ ਇਤਿਹਾਸ ਬਾਰੇ ਨਹੀਂ ਪਤਾ।
ਅੱਛਾ। ਹੂੰ ਨਹੀਂ ਨਹੀਂ
ਹਾਂਜੀ, ਅਤੇ ਮਹਾਰਾਜ ਜੀ ਦਾ ਜੋ ਇਤਿਹਾਸ ਹੈ ਉਹ ਤਾਂ ਵਿਸ਼ਾਲ ਹੈ। ਪ੍ਰਕਾਸ਼ ਤੋਂ ਲੈ ਕੇ ਹੀ ਸ਼ਹੀਦੀ ਤੱਕ ਜੋ ਸਫ਼ਰ ਹੈ, ਹਰ ਇੱਕ ਪਲ ਤੋਂ ਆਪਾਂ ਕੁਛ ਨਾ ਕੁਛ ਸਿੱਖਦੇ ਹਾਂ। ਸੋ ਇਹੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਕਿਵੇਂ ਨਾ ਕਿਵੇਂ ਆਪਾਂ ਦ੍ਰਿਸ਼ ਬਣਾ ਕੇ ਅਤੇ ਸੰਗਤਾਂ ਉਹਦੇ ਨਾਲ ਰਿਲੇਟ ਕਰ ਸਕਣ ਅਤੇ ਅਸੀਂ ਕਰੀਏ।
ਹੂੰ ਬਿਲਕੁਲ ਜੀ। ਸੋ ਤਿਆਰੀਆਂ ਕਿੰਨੀਆਂ ਕੁ ਲੱਗੇ? ਤੁਸੀਂ ਕਿਹਾ ਕਿ ਪਿਛਲੇ ਮਹੀਨੇ ਤੁਸੀਂ ਪੰਜਾਬ 'ਚ ਸੀਗੇ, ਸੋ ਇੱਥੇ ਆ ਕੇ ਜਿਹੜਾ ਮੈਨੂੰ ਲੱਗਦਾ ਇਹ ਤਾਂ ਬ- ਕਾਫੀ ਮਹੀਨਿਆਂ ਦੀ ਅ, ਮਿਹਨਤ ਲੱਗਦੀ ਹੈ ਤੁਹਾਡੀ।
ਹਾਂਜੀ, ਕੰਮ ਤਾਂ ਬਹੁਤ ਵੱਡਾ ਸੀ, ਪਰ ਮਹਾਰਾਜ ਜੀ ਦੇ ਕਿਰਪਾ ਸਦਕਾ ਇਹ ਦੋ ਕੁ ਹਫ਼ਤਿਆਂ ਦੇ ਵਿੱਚ ਅਸੀਂ ਸੇਵਾਦਾਰਾਂ ਨੇ ਸਭ ਨੇ ਦਿਨ ਰਾਤ ਇੱਕ ਕਰਕੇ ਇਹ ਚੀਜ਼ ਤਿਆਰ ਕੀਤੀ, ਮਹਾਰਾਜ ਜੀ ਨੇ ਆਪ ਕਰਵਾਈ।
ਅੱਛਾ, ਵਾਹ ਵਾਹ ਜੀ ਵਾਹ। ਸੋ ਅ, ਸਾਡੇ ਅ, ਦਰਸ਼ਕਾਂ ਨੂੰ ਕੁਝ ਤੁਸੀਂ ਦੱਸਣਾ ਚਾਹੋਗੇ ਕਿ ਇਸ ਵਾਰ ਤਾਂ ਮੈਨੂੰ ਲੱਗਦਾ ਹੈ ਕਿ ਇਹ Exhibition ਤੀਹ ਤਰੀਕ ਤੱਕ ਅੱਜ ਅ, ਜਿਹੜੀ ਹੈ ਮੁਕੰਮਲ ਹੋ ਗਈ ਹੈ, ਤੇ ਫਿਰ ਤੋਂ ਇੱਦਾਂ ਦਾ ਕੁਝ ਅਸੀਂ ਕਰ ਸਕਦੇ ਹਾਂ, ਕੋਈ ਪ੍ਰੋਗਰਾਮ ਇੱਦਾਂ ਦੁਬਾਰਾ ਰੱਖਿਆ ਜਾ ਸਕਦਾ, ਆਰਗੇਨਾਈਜ਼ ਕੀਤਾ ਜਾ ਸਕਦਾ?
ਹਾਂਜੀ ਜ਼ਰੂਰ ਜੀ, ਸਾਡੀ ਇਹੀ ਕੋਸ਼ਿਸ਼ ਰਹੂ ਵੀ ਅਗਲੇ ਸਾਲ ਵੀ ਆਪਾਂ ਸਾਲ ਦੇ ਵਿੱਚ ਦੋ ਵਾਰ ਘੱਟੋ ਘੱਟ ਇੱਦਾਂ ਦੇ ਪ੍ਰੋਗਰਾਮ ਕਰੀਏ ਅਤੇ ਜਿਵੇਂ ਹੁਣ ਆਪਾਂ ਕੋਈ ਨਾ ਕੋਈ ਆਪਾਂ ਮੈਸੇਜ ਸੰਗਤਾਂ ਲਈ ਛੱਡ ਕੇ ਜਾਈਏ।
ਹੂੰ
ਜਿਵੇਂ ਮਹਾਰਾਜ ਜੀ ਦਾ ਸੰਦੇਸ਼ ਹੈ ਵੀ ਉਹਨਾਂ ਨੇ ਆਪਣਾ ਜੀਵਨ ਦੂਜੇ ਤੋਂ ਵਾਰ ਦਿੱਤਾ ਅਤੇ ਇੱਕ ਇੱਕ ਧਰਮ ਲਈ ਨਹੀਂ, ਪੂਰੀ ਮਨੁੱਖਤਾ ਲਈ।
ਬਿਲਕੁਲ, ਪੂਰੀ ਮਨੁੱਖਤਾ ਲਈ, ਬਿਲਕੁਲ।
ਅਤੇ ਇੱਥੋਂ ਇਹੀ ਆਪਾਂ ਸਿੱਖਣ ਨੂੰ ਮਿਲਦਾ ਕਿ ਆਪਾਂ ਇਹਨੂੰ ਦੇਖ ਕੇ ਤਾਂ ਜਾ ਰਹੇ ਹਾਂ, ਪਰ ਕੁਛ ਨਾਲ ਲੈ ਕੇ ਜਾਈਏ ਕਿ ਆਪਾਂ ਆਪਣੇ ਜੀਵਨ ਦੇ ਵਿੱਚ ਹਲੇਮੀ, ਹਮਦਰਦੀ, ਮੁਹੱਬਤ ਇਹ ਗੁਣ ਲੈ ਕੇ ਆਈਏ ਅਤੇ ਹੋਰਾਂ ਤੱਕ ਵੀ ਇਹ ਸੰਦੇਸ਼ ਪਹੁੰਚਾਈਏ ਜੀ।
ਹੂੰ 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 ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਕੀ ਮੈਸੇਜ ਦੇਣਾ ਚਾਹੋਗੇ ਜਿੰਨੇ ਵੀ ਤੁਹਾਨੂੰ ਇਸ ਟਾਈਮ Calgary ਵਾਸੀ ਜਾਂ Calgary ਦੇ ਆਸ-ਪਾਸ, ਐਲਬਰਟਾ, ਕੈਨੇਡਾ ਭਰ ਦੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਇਸ ਟਾਈਮ ਇਹ ਪ੍ਰੋਗਰਾਮ ਦੇਖ ਰਹੇ ਨੇ ਜੀ?
ਹਾਂਜੀ, ਇੱਕ ਹੀ ਬੇਨਤੀ ਹੈ ਸੰਗਤਾਂ ਨੂੰ ਕਿ ਆਪਣੀ ਔਰਗੇਨਾਈਜੇਸ਼ਨ ਹੈ ਜੋ H K L, stands for humility, kindness and love, ਹਲੇਮੀ, ਹਮਦਰਦੀ ਅਤੇ ਮੁਹੱਬਤ, ਉਹਦੇ ਨਾਲ ਜੁੜਨ ਆਪ ਵੀ ਅਤੇ ਹੋਰਾਂ ਨੂੰ ਵੀ ਦੱਸਣ। ਸਾਡਾ ਚੈਨਲ ਹੈ Instagram 'ਤੇ H K L underscore Calgary, ਉਹਨੂੰ ਫੋਲੋ ਕਰੋ ਅਤੇ ਵੈਬਸਾਈਟ 'ਤੇ ਜਾ ਕੇ ਵੀ ਸਾਈਨ ਅਪ ਕਰੋ H K L dot org.
ਬਿਲਕੁਲ ਜੀ, ਅਸੀਂ ਅ, ਕੋਸ਼ਿਸ਼ ਕਰਾਂਗੇ ਕਿ ਜਿਹੜਾ ਸਾਡਾ Instagram page ਹੈ, ਅਸੀਂ ਉਹ ਤੁਹਾਨੂੰ ਵੀ, ਤੁਹਾਡੀ ਆਰਗੇਨਾਈਜੇਸ਼ਨ ਨੂੰ ਵੀ ਟੈਗ ਕਰੀਏ, ਸੋ ਉੱਥੋਂ ਤੁਸੀਂ ਅ, ਇਹਨਾਂ ਦੇ ਪੇਜ ਤੱਕ ਵੀ ਪਹੁੰਚ ਸਕਦੇ ਹੋ। ਔਰ ਜਿੰਨੇ ਵੀ ਪਲੇਟਫਾਰਮਸ 'ਤੇ ਤੁਸੀਂ ਸਾਡਾ ਪ੍ਰੋਗਰਾਮ, ਭਾਵੇਂ ਤੁਸੀਂ ਟੀ ਵੀ 'ਤੇ ਦੇਖ ਰਹੇ ਹੋ, ਸਾਡੇ ਐਪਸ 'ਤੇ ਦੇਖ ਰਹੇ ਹੋ, ਐਪਲ, ਐਂਡਰੋਇਡ 'ਤੇ, ਅ, ਜਾਂ ਫਿਰ ਸੋਸ਼ਲ ਮੀਡੀਆ ਪਲੇਟਫਾਰਮ 'ਤੇ YouTube, Facebook, Instagram, TikTok, ਕਿਤੇ ਵੀ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋ, ਸਾਨੂੰ ਜ਼ਰੂਰ ਲਿਖ ਕੇ ਭੇਜੋ ਜੀ, ਜਾਂ ਵਾਇਆ ਕਮੈਂਟਸ ਜਾਂ ਈਮੇਲ ਜਾਂ WhatsApp ਕਿ ਅ, ਤੁਹਾਨੂੰ ਇਹ Exhibition ਕਿੱਦਾਂ ਦੀ ਲੱਗੀ। ਜੇ ਤੁਸੀਂ ਜ਼ਰੂਰ ਇਹਦੇ ਅ, ਤੁਸੀਂ ਵਿਟਨੈਸ ਕੀਤੀ ਹੈ ਤਾਂ ਵੀ ਤੁਸੀਂ ਲਿਖੋ, ਔਰ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਦੁਬਾਰਾ ਅ, ਜਿਹੜੀ ਹੈ Exhibition ਲਗਾਈ ਜਾਵੇ, ਤੁਸੀਂ ਤਾਂ ਵੀ ਲਿਖੋ, ਸੋ that ਕਿ ਇਹ ਜਿਹੜਾ ਪ੍ਰੋਗਰਾਮ ਹੈ ਦੁਬਾਰਾ ਛੇਤੀ ਤੋਂ ਛੇਤੀ ਆਰਗੇਨਾਈਜ਼ ਕਰਾਇਆ ਜਾਵੇ। ਆਪਣੇ ਬੱਚਿਆਂ ਨੂੰ ਸਿਖਾਓ ਜੀ। ਔਰ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਜਦੋਂ ਗੁਰੂ ਘਰ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਹੋ, ਇਹ ਨਹੀਂ ਹੈ ਕਿ ਸਿਰਫ ਤੁਸੀਂ ਅ, ਮੱਥਾ ਟੇਕਿਆ, ਲੰਗਰ ਛਕਿਆ ਅਤੇ ਘਰੇ ਚਲੇ ਗਏ। ਇਹ ਇੱਕ ਇੰਸਟੀਟਿਊਸ਼ਨ ਹੈ, ਇੱਕ ਲਰਨਿੰਗ ਐਕਸਪੀਰੀਅੰਸ ਹੈ। ਅ, ਪ੍ਰੋਗਰਾਮਾਂ ਦੇ ਨਾਲ ਜੁੜਿਆ ਕਰੋ ਜੀ। ਵੋਲੰਟੀਅਰ ਦੇ ਲਈ ਤੁਸੀਂ ਆਪਣਾ ਆਪਣਾ ਹਮੇਸ਼ਾ ਨਾਮ ਜਿਹੜਾ ਬੱਚਿਆਂ ਦਾ ਲਿਖਾਇਆ ਕਰੋ। ਜੇ ਤੁਹਾਨੂੰ ਕੋਈ ਕੰਟੈਕਟ ਨਹੀਂ ਮਿਲਦਾ, ਤੁਸੀਂ ਸਾਡੇ ਤੱਕ ਸਾਡੇ ਤੱਕ ਰਾਬਤਾ ਕਾਇਮ ਕਰੋ, ਅਸੀਂ ਜ਼ਰੂਰ ਤੁਹਾਨੂੰ ਕਨੈਕਟ ਕਰਾਵਾਂਗੇ। ਵੱਖ-ਵੱਖ ਆਰਗੇਨਾਈਜੇਸ਼ਨਸ ਦਾ ਹਿੱਸਾ ਜਦੋਂ ਤੁਸੀਂ ਬਣਦੇ ਹੋ, ਭਾਵੇਂ ਬਜ਼ੁਰਗ ਹੋ ਭਾਵੇਂ ਬੱਚੇ ਹੋ, ਤੇ ਤੁਹਾਨੂੰ ਜਿਹੜੀ ਨੌਲੇਜ ਹੈ, ਨੈਕਸਟ ਜਨਰੇਸ਼ਨ ਨੂੰ ਜਿਹੜੀ ਨੌਲੇਜ ਹੈ, ਉਹ ਵੀ ਅ, ਮਿਲ ਜਾਂਦੀ ਹੈ ਜੀ। ਸੋ ਇਸ ਦਾ ਹਿੱਸਾ ਸਾਨੂੰ ਸਾਰਿਆਂ ਨੂੰ ਜ਼ਰੂਰ ਬਣਨਾ ਚਾਹੀਦਾ ਹੈ ਜੀ ਔਰ ਇੱਦਾਂ ਦੇ ਪ੍ਰੋਗਰਾਮਸ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਜੀ। Thank you so much once again ਜੀ, ਔਰ ਇੱਦਾਂ ਦੇਖਦੇ ਰਹੋ ਜੀ B T V Broadcasting. Be positive, be yourself.